ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ। ਅਤੇ ਮੇਰੇ ਪਿਆਰੇ ਦੋਸਤੋ, ਤੁਹਾਨੂੰ ਪਤਾ ਹੀ ਹੈ ਅਸੀਂ ਰੈਗੂਲਰ ਕਲਾਸਾਂ MCQ ਦੀਆਂ ਲਗਾ ਰਹੇ ਹਾਂ। ਥਿਊਰੀ ਦੀ ਕਲਾਸਾਂ ਪਹਿਲਾਂ ਹੀ ਇਸ ਪਲੇਲਿਸਟ ਦੇ ਵਿੱਚ ਪਈਆਂ ਹਨ, ਤੁਸੀਂ ਉਹ ਜਾ ਕੇ ਜ਼ਰੂਰ ਦੇਖ ਲਓ। ਅਤੇ ਹੁਣ ਅਸੀਂ ਜੋ ਰੈਗੂਲਰ ਕਲਾਸਾਂ MCQ ਦੇ ਲਗਾ ਰਹੇ ਹਾਂ, ਤੁਸੀਂ ਬਹੁਤ ਜ਼ਿਆਦਾ ਸਾਨੂੰ ਪਿਆਰ ਦੇ ਰਹੇ ਹੋ। ਸੋ ਦੋਸਤੋ, ਇਸ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਵਿੱਚ ਲਾਉਣਾ ਚਾਹੁੰਦੇ ਹੋ ਤਾਂ ਜੁਆਇਨ ਬਟਨ ਤੇ ਕਲਿੱਕ ਕਰੋ। 119 ਰੁਪਏ ਪੇ ਕਰਨ ਤੋਂ ਬਾਅਦ ਤੁਸੀਂ ਜੁਆਇਨ ਹੋ ਜਾਓਗੇ। ਉਸ ਦਾ ਸਕਰੀਨਸ਼ਾਟ ਤੁਸੀਂ ਸਾਨੂੰ 96461 15144 ਇਸ ਨੰਬਰ ਤੇ ਸੈਂਡ ਕਰ ਦਿਓ। ਅਤੇ ਜੇਕਰ ਤੁਸੀਂ ਉਹ ਜੁਆਇਨ ਨਹੀਂ ਹੋਣਾ ਚਾਹੁੰਦੇ ਤਾਂ ਤੁਸੀਂ ਸਾਨੂੰ ਸਿੱਧਾ ਡਾਇਰੈਕਟ 199 ਰੁਪਏ ਗੂਗਲ ਪੇ ਜਾਂ ਫੋਨ ਪੇ ਕਰ ਸਕਦੇ ਹੋ ਇਸ ਨੰਬਰ ਤੇ, ਤੇ ਸਾਨੂੰ ਤੁਸੀਂ ਭੇਜ ਦਿਓ ਸਕਰੀਨਸ਼ਾਟ। ਤੁਹਾਨੂੰ 20 ਤੋਂ 25 ਮਿੰਟ ਦੇ ਵਿੱਚ ਵਿੱਚ ਸਾਰੀਆਂ ਹੀ ਕਲਾਸਾਂ PDF ਤੌਰ ਤੇ ਤੁਹਾਨੂੰ ਤੁਹਾਡੇ WhatsApp number ਤੇ ਮਿਲ ਜਾਣਗੀਆਂ ਜੀ। ਸੋ ਕਰੋ ਕਿਰਪਾ, ਅਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਲਾਈਕ, ਸ਼ੇਅਰ, ਕਮੈਂਟ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਕਲਾਸ ਨੂੰ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਜੇਕਰ ਇੱਕ ਉੱਚ ਰੈਜ਼ਿਸਟੈਂਸ ਦੇ ਪੈਰਲਲ ਵਿੱਚ ਇੱਕ ਘੱਟ ਰੈਜ਼ਿਸਟੈਂਸ ਲਗਾ ਦਿੱਤੀ ਜਾਵੇ ਤਾਂ ਕੁੱਲ ਰੈਜ਼ਿਸਟੈਂਸ ਕਿੰਨਾ ਹੋਵੇਗਾ? ਹਾਂਜੀ ਦੋਸਤੋ, ਹਮੇਸ਼ਾ ਉੱਚ ਰੈਜ਼ਿਸਟੈਂਸ ਤੋਂ ਵੱਧ ਹੋਵੇਗਾ, ਹਮੇਸ਼ਾ ਘੱਟ ਰੈਜ਼ਿਸਟੈਂਸ ਤੋਂ ਘੱਟ ਹੋਵੇਗਾ, ਦੋਹਾਂ ਰੈਜ਼ਿਸਟੈਂਸ ਦੇ ਵਿਚਾਲੇ ਹੋਵੇਗਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਹਮੇਸ਼ਾ ਘੱਟ ਰੈਜ਼ਿਸਟੈਂਸ ਤੋਂ ਘੱਟ ਹੋਵੇਗਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਇੱਕ ਪੈਰਲਲ ਸਰਕਟ ਵਿੱਚ ਸਾਰੇ ਪੁਰਜ਼ਾਂ ਦੁਆਲੇ ਡੈਸ਼ ਹੁੰਦੀ ਹੈ, ਵੋਲਟੇਜ ਬਰਾਬਰ ਹੁੰਦੀ ਹੈ, ਕਰੰਟ ਇੱਕੋ ਜਿਹਾ ਹੁੰਦਾ ਹੈ ਜਾਂ ਰੈਜ਼ਿਸਟੈਂਸ ਬਰਾਬਰ ਹੁੰਦੀ ਹੈ। ਇੱਕ ਪੈਰਲਲ ਸਰਕਟ ਦੀ ਗੱਲ ਕੀਤੀ ਹੈ ਜੀ। ਪੈਰਲਲ ਸਰਕਟ ਜਿਹੜੀ ਆਪਣੀ ਘਰਾਂ ਦੀ ਸਪਲਾਈ ਹੁੰਦੀ ਹੈ ਉਹ ਪੈਰਲਲ ਵਿੱਚ ਕੀਤੀ ਹੁੰਦੀ ਹੈ ਜੀ, ਵਾਈਂਡਿੰਗ ਜੋ ਪੈਰਲਲ ਵਿੱਚ ਹੁੰਦੀ ਹੈ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਵੋਲਟੇਜ ਬਰਾਬਰ ਹੁੰਦੀ ਹੈ, ਵੋਲਟੇਜ ਸਾਰਿਆਂ ਪਾਸੇ ਬਰਾਬਰ ਹੁੰਦੀ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਨਾਈਕ੍ਰੋਮ ਧਾਤ ਕਿਸ ਕੰਮ ਲਈ ਵਰਤੀ ਜਾਂਦੀ ਹੈ? ਨਾਈਕ੍ਰੋਮ ਧਾਤ ਕਿਸ ਕੰਮ ਲਈ ਵਰਤੀ ਜਾਂਦੀ ਹੈ? ਤਾਂ ਦੋਸਤੋ, ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਜੀ। ਪਹਿਲੀ ਹੈ ਬੈਟਰੀਆਂ ਦੇ ਕਨੈਕਸ਼ਨਾਂ ਵਾਸਤੇ, ਦੂਸਰੀ ਹੈ ਹੀਟਰ ਦੀ ਕੋਇਲ ਵਿੱਚ, ਤੀਸਰੀ ਹੈ ਬਲਬ ਦੇ ਫਿਲਾਮੈਂਟ ਲਈ ਅਤੇ ਚੌਥੀ ਹੈ ਟਰਾਂਸਫਾਰਮਰ ਦੀਆਂ ਵਾਈਂਡਿੰਗਾਂ ਵਾਸਤੇ।
ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਹੀਟਰ ਦੀ ਕੋਇਲ ਵਿੱਚ, ਹੀਟਰ ਦੀ ਕੋਇਲ ਵਿੱਚ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਬਿਜਲੀ ਦਾ ਸਭ ਤੋਂ ਮਾੜਾ ਕੰਡਕਟਰ ਮੰਨਿਆ ਜਾਂਦਾ ਹੈ? ਹਾਂਜੀ, ਐਲੂਮੀਨੀਅਮ, ਕਾਪਰ, ਲੋਹਾ ਜਾਂ ਕਾਰਬਨ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਕਾਰਬਨ, ਕਾਰਬਨ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਚਾਰ ਹੀਟਰ ਕੋਇਲਾਂ ਨੂੰ ਕਿਸ ਤਰ੍ਹਾਂ ਜੋੜਿਆ ਜਾਵੇ ਤਾਂ ਕਿ ਉਹਨਾਂ ਦੁਆਰਾ ਉਤਪੰਨ ਕੀਤਾ ਤਾਪਮਾਨ ਵੱਧ ਤੋਂ ਵੱਧ ਹੋਵੇ? ਚਾਰ ਹੀਟਰ ਕੋਇਲਾਂ ਨੂੰ ਕਿਸ ਤਰ੍ਹਾਂ ਜੋੜਿਆ ਜਾਵੇ ਤਾਂ ਕਿ ਉਹਨਾਂ ਦੁਆਰਾ ਉਤਪੰਨ ਕੀਤਾ ਤਾਪਮਾਨ ਵੱਧ ਤੋਂ ਵੱਧ ਹੋਵੇ? ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ ਦੋਸਤੋ। ਪਹਿਲੀ ਹੈ ਸੀਰੀਜ਼ ਵਿੱਚ, ਦੂਸਰੀ ਹੈ ਪੈਰਲਲ ਵਿੱਚ, ਤੀਸਰੀ ਹੈ ਦੋ ਸੀਰੀਜ਼ ਅਤੇ ਦੋ ਪੈਰਲਲ ਵਿੱਚ, ਚੌਥੀ ਹੈ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਪੈਰਲਲ ਵਿੱਚ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਦੋ ਇੱਕਸਾਰ ਰੈਜ਼ਿਸਟੈਂਸਾਂ ਨੂੰ ਜੇਕਰ ਪੈਰਲਲ ਵਿੱਚ ਜੋੜਿਆ ਜਾਵੇ ਤਾਂ ਸਰਕਟ ਦਾ ਕੁੱਲ ਰੈਜ਼ਿਸਟੈਂਸ ਕਿੰਨਾ ਹੋਵੇਗਾ? ਦੋ ਇੱਕਸਾਰ ਰੈਜ਼ਿਸਟੈਂਸ ਨੂੰ ਜੇਕਰ ਪੈਰਲਲ ਵਿੱਚ ਜੋੜ ਦਿੱਤਾ ਜਾਵੇ ਤਾਂ ਸਰਕਟ ਦਾ ਕੁੱਲ ਰੈਜ਼ਿਸਟੈਂਸ ਕਿੰਨਾ ਹੋਵੇਗਾ? ਹਾਂਜੀ ਦੋਸਤੋ, ਦੁੱਗਣਾ, ਤਿੰਨ ਗੁਣਾ, ਅੱਧਾ ਜਾਂ ਚਾਰ ਗੁਣਾ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਅੱਧਾ, ਅੱਧਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਜੇਕਰ ਕਿਸੇ ਸਰਕਟ ਤੇ ਫਿਊਜ਼ ਉਸ ਦੀ ਕਰੰਟ ਰੇਟਿੰਗ ਨਾਲੋਂ ਵੱਧ ਸਮਰੱਥਾ ਦਾ ਲਗਾ ਦਿੱਤਾ ਜਾਵੇ ਤਾਂ ਫਿਊਜ਼ ਛੇਤੀ ਛੇਤੀ ਉੱਡਦਾ ਰਹੇਗਾ ਕਿਉਂਕਿ ਉਸ ਵਿੱਚ ਵੱਧ ਕਰੰਟ ਲੱਗੇਗਾ, ਜਾਂ ਸਰਕਟ ਦੀ ਪ੍ਰੋਟੈਕਸ਼ਨ ਚੰਗੀ ਰਹੇਗੀ, ਜਾਂ ਸਰਕਟ ਨੂੰ ਓਵਰਲੋਡ ਕਰ ਦੇਵੇਗਾ, ਜਾਂ ਸਰਕਟ ਦੀ ਸਾਂਭ ਸੰਭਾਲ ਦਾ ਖਰਚਾ ਵੱਧ ਜਾਵੇਗਾ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਸਰਕਟ ਨੂੰ ਓਵਰਲੋਡ ਕਰ ਦੇਵੇਗਾ, ਸਰਕਟ ਨੂੰ ਓਵਰਲੋਡ ਕਰ ਦੇਵੇਗਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਜੇਕਰ 16 SWG ਅਤੇ 18 SWG copper ਦੀਆਂ ਇੱਕੋ ਲੰਬਾਈ ਦੀਆਂ ਤਾਰਾਂ ਦੀ ਤੁਲਨਾ ਕਰੀਏ ਤਾਂ 16 ਸਟੈਂਡਰਡ ਵਾਇਰ ਗੇਜ ਤਾਰ ਦੀ ਡੈਸ਼ ਘੱਟ ਹੋਵੇਗੀ। SWG ਦਾ ਮਤਲਬ ਹੈ ਸਟੈਂਡਰਡ ਵਾਇਰ ਗੇਜ। ਤਾਂ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਤਾਂ ਪਹਿਲੀ ਹੈ ਭਾਰ, ਦੂਸਰੀ ਹੈ ਕੀਮਤ, ਤੀਸਰੀ ਹੈ ਰੈਜ਼ਿਸਟੈਂਸ ਤੇ ਚੌਥੀ ਹੈ ਤਾਕਤ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਰੈਜ਼ਿਸਟੈਂਸ, ਰੈਜ਼ਿਸਟੈਂਸ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਜੇਕਰ 220 ਵੋਲਟ ਦੇ ਹੀਟਰ ਨੂੰ 110 ਵੋਲਟ ਸਪਲਾਈ ਤੇ ਚਲਾਇਆ ਜਾਵੇ ਤਾਂ ਤਾਪ ਉਤਪਾਦਨ ਡੈਸ਼ ਕਿੰਨਾ ਹੋ ਜਾਵੇਗਾ? ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਅੱਧਾ ਰਹਿ ਜਾਵੇਗਾ, ਉਤਨਾ ਹੀ ਰਹੇਗਾ, ਚੌਥਾ ਹਿੱਸਾ ਰਹਿ ਜਾਵੇਗਾ ਜਾਂ 4 ਗੁਣਾ ਹੋ ਜਾਵੇਗਾ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਚੌਥਾ ਹਿੱਸਾ ਰਹਿ ਜਾਵੇਗਾ, ਚੌਥਾ ਹਿੱਸਾ ਰਹਿ ਜਾਵੇਗਾ। ਰਾਈਟ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਇੱਕ ਕਾਪਰ ਦੀ ਤਾਰ ਜਿਸ ਦਾ ਵਿਆਸ ਦੂਜੀ ਕਾਪਰ ਦੀ ਤਾਰ ਨਾਲੋਂ ਦੁੱਗਣਾ ਹੋਵੇ ਤਾਂ ਉਸ ਦੀ ਕਰੰਟ ਲਗਾਉਣ ਦੀ ਸਮਰੱਥਾ ਕਿੰਨੀ ਹੋਵੇਗੀ? ਦੁੱਗਣੀ, 4 ਗੁਣਾ, ਅੱਧੀ ਜਾਂ ਕੋਈ ਨਹੀਂ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ 4 ਗੁਣਾ, 4 ਗੁਣਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸੀਰੀਜ਼ ਸਰਕਟ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਇਕਾਈ ਇੱਕਸਾਰ ਰਹਿੰਦੀ ਹੈ? ਰੈਜ਼ਿਸਟੈਂਸ ਰਹਿੰਦੀ ਹੈ, ਵੋਲਟੇਜ ਜਾਂ ਕਰੰਟ ਜਾਂ ਊਰਜਾ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਕਰੰਟ। ਕਰੰਟ ਇਸ ਦਾ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਅੱਗੇ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ। ਜੇਕਰ ਕਿਸੇ ਤਾਰ ਦੀ ਲੰਬਾਈ ਅਤੇ ਉਸ ਦਾ ਕ੍ਰਾਸ ਸੈਕਸ਼ਨ ਦੁੱਗਣਾ ਕਰ ਦਿੱਤਾ ਜਾਵੇ ਤਾਂ ਰੈਜ਼ਿਸਟੈਂਸ ਉਤਨਾ ਹੀ ਰਹੇਗਾ, ਦੁੱਗਣਾ ਹੋ ਜਾਵੇਗਾ, ਚੁਗਣਾ ਹੋ ਜਾਵੇਗਾ ਜਾਂ ਅੱਧਾ ਰਹਿ ਜਾਵੇਗਾ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਤਨਾ ਹੀ ਰਹੇਗਾ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜਿਹੜੇ ਸਾਥੀ ਸਾਡੇ ਨਾਲ ਪਹਿਲੀ ਵਾਰੀ ਚੈਨਲ ਤੇ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ। Thank you very much.